ਜੇ ਜਦੋਂ ਤੁਸੀਂ ਟ੍ਰੈਸ਼ਨ ਦਾ ਪੈਕ ਕਰਦੇ ਰਹੇ ਹੋ ਇਹ ਉਹ ਚੀਜ਼ਾਂ ਵੀ ਕੰਮ ਆ ਰਹੀਆਂ ਨੇ ਉਹ ਆਰਟਿਸਟਾਂ ਨੂੰ ਦੇਖਦੇ ਸੀ ਆਰਟਿਸਟ ਕਿਵੇਂ ਕੈਰੀ ਕਰਦੇ ਨੇ ਪਰ ਜਿੰਨਾ ਕੁ ਤੁਹਾਨੂੰ ਇੱਥੇ ਮਿਲੇ ਆ ਸੀ ਜਾਂ ਜੋ ਤੁਹਾਡੇ ਬਾਰੇ ਸੁਣੀ ਦਾ ਬਹੁਤ ਤੁਸੀਂ ਹੰਬਲ ਹੋ ਕੇ ਮਿਲ ਰਹੇ ਹੋ ਨਹੀਂ ਤਾਂ ਜਿਵੇਂ ਤੁਸੀਂ ਇੱਥੇ ਆਪ ਵਿੱਚ ਵਿਚਰ ਰਹੇ ਸੀਗੇ ਤਾਂ ਆਰਟਿਸਟ ਤਾਂ ਫਿਰ ਗੱਡੀ 'ਚ ਬੈਠਾ ਹੁੰਦਾ ਮੌਕੇ ਤੇ ਆ ਕੇ ਫਿਰ ਗਾਇਬ ਹੋ ਜਾਂਦਾ ਪਰ ਮੈਨੂੰ ਉਹ ਸ਼ੋਅ ਨੇ ਸਿਖਾਇਆ ਸੀ ਕਿ ਜੋ ਇਹ ਆਰਟਿਸਟ ਕਰ ਰਹੇ ਨੇ ਮੈਂ ਇਹ ਨਹੀਂ ਕਰਦਾ ਇਹ ਮੈਨੂੰ ਪਤਾ ਸੀ ਇਹ ਇੰਡਸਟਰੀ 'ਚ ਵੈਸੇ ਹੰਕਾਰ ਜਿਹਾ ਹੈਗਾ 100% ਹੈਗਾ ਹੈਗਾ ਥੇ ਵੀ ਜਿੱਥੇ ਵੀ ਸ਼ੌਹਰਤ ਜਿੱਥੇ ਪੈਸਾ ਉੱਥੇ ਹੰਕਾਰ ਹੈਗਾ ਬੜੀ ਦੁਨੀਆ ਹੀ ਬੜੀ ਚੱਲੀ ਗਈ ਬੜੀ ਦੁਨੀਆ ਜੋ ਦਾਖ ਦਾ ਨਾਮ ਯਾਦ ਹੋਣਿਆ ਤੁਹਾਨੂੰ ਉਹ ਕਾਮਯਾਬੀ ਹੈ ਪਰ ਮੈਨੂੰ ਸਭ ਤੋਂ ਜ਼ਿਆਦਾ ਵਧੀਆ ਲੱਗੇ ਸੀ ਸਲਮਾਨ ਖਾਨ ਸ਼ਾਹਰੂਖ ਖਾਨ ਨਾਲ ਮਿਲ ਕੇ ਅੱਛਾ ਤੇ ਸਭ ਤੋਂ ਬੈਸਟ ਲੱਗੇ ਸੀ ਦਨਵੀਰ ਕਪੂਰ ਨਾਲ ਮਿਲ ਕੇ ਮੇਰਾ ਬੈਸਟ ਐਕਸਪੀਰੀਅੰਸ ਹੌਨਾ ਦੇ ਨਾਲ ਤੇ ਉਹ ਮੇਰੇ ਬਹੁਤ ਵਧੀਆ ਫਰੈਂਡ ਨੇ ਮਤਲਬ ਐ ਨਹੀਂਗਾ ਕਿ ਉਹ ਮੇਰੇ ਨਾਲ ਗੱਲ ਨਹੀਂ ਕਰਦੇ ਸੋ ਉਹ ਸਿਰਫ ਮੈਂ ਉਹਨਾਂ ਦਾ 5-6 ਵਾਰੀ ਇੰਟਰਵਿਊ ਕੀਤਾ ਸੀ ਐਂਡ ਉਹ ਚੱਲਦੀ ਇੰਟਰਵਿਊ 'ਚ ਮੈਨੂੰ ਕਹਿੰਦੇ ਸੀ ਭਾਜੀ ਆਪ ਮੇਰੇ ਤੋਂ ਇਹ ਪਾਜੀ ਬੜਾ ਮਜ਼ਾ ਆਏਗਾ ਪੰਜਾਬ ਮੈਂ ਪਾਜੀ ਮੈਂ ਉਹ ਮੇਰੇ ਨਾਲ ਬਹੁਤ ਗੱਲਾਂ ਸ਼ੇਅਰ ਕਰਦੇ ਸੀ ਪੰਜਾਬ ਦੀ ਸੋ ਮੈਂ ਜਦੋਂ ਉਹਨਾਂ ਨੂੰ ਮਿਲਦਾ ਸੀ ਮੈਂ ਕਹਾ ਯਾਰ ਮੈਂ ਇਦਾਂ ਦਾ ਹੀ ਬਣਨਾ ਚਾਹੁੰਦਾ ਮੈਂ ਕਿਉਂਕਿ ਆਪਣੇ ਇੱਥੇ ਇਦਾਂ ਹੈ ਨਾ ਕਿ ਜੇ ਕੋਈ ਵੀ ਚੀਜ਼ ਛੋਟੀ ਜੀ ਵੀ ਵਰਕ ਕਰਦੀ ਆ ਤੇ ਬੰਦਾ ਐ ਹੋ ਜਾਂਦਾ ਹੈ ਨਾ ਕਿਲਾ ਜਾ ਜਾਂਦਾ ਤਾਂ ਹੁਣ ਤੇ ਜਦੋਂ ਮੈਂ ਉੱਥੇ ਮਿਲਿਆ ਮੈਂ ਕਹਾ ਯਾਰ ਇਹਨਾਂ ਨੇ ਦੁਨੀਆ ਜਿੱਤੀ ਪਈ ਬੰਦਿਆਂ ਨੇ ਤੇ ਇਹ ਤਾਂ ਯਾਰ ਥੱਲੇ ਬਹਿਣ ਲਈ ਵੀ ਤਿਆਰ ਨਹੀਂ ਇੱਕ ਇਨਸੀਡੈਂਟ ਆ ਕਿਸੇ ਆਰਟਿਸਟ ਦਾ ਚਲੋ ਆਦੇ ਦਾ ਨਾਮ ਨਹੀਂ ਲੈਂਦਾ ਮੈਂ ਉੱਥੇ ਬਾਹਰ ਉੱਥੇ ਬਾਲੀਵੁੱਡ 'ਚ ਸੀ ਸੀਗੇ ਤੇ ਉੱਥੇ ਦੋ ਸੋਫੇ ਸੀਗੇ ਤੇ ਇੱਕ ਐਕਟ੍ਰੈਸ ਸੀਗੀ ਉਹਨਾਂ ਦੇ ਨਾਲ ਤੇ ਐਕਟ੍ਰੈਸ ਦਾ ਪਲਾਨ ਮੌਕੇ ਤੇ ਹੋਇਆ ਸੀ ਅੱਛਾ ਤਾਂ ਜਿਹੜੇ ਆਰਟਿਸਟਸ ਵੀ ਇੰਨੇ ਸੀਨੀਅਰ ਸੀਗੇ ਕਿ ਤੁਹਾਡੇ ਫਾਦਰ ਸਾਹਿਬ ਵੀ ਉਹਨਾਂ ਦੀ ਬਹੁਤ ਰਿਸਪੈਕਟ ਕਰਦੇ ਹੋਣੇ ਉਹ ਕਹਿੰਦੇ ਮੈਂ ਥੱਲੇ ਬਹਿ ਜਾਣਾ ਸੋ ਕੋ ਵਧੀਆ ਇੰਟਰਵਿਊ ਨਵੀ ਹੋ ਜਾਊਗੀ ਅੱਛਾ ਮੈਂ ਕਹਾਂ ਇਹ ਮੇਰੀ ਡਿਸਰਿਸਪੈਕਟ ਹੈ ਕਿ ਤੁਸੀਂ ਥੱਲੇ ਬੈਠੋਗੇ ਮੈਨੂੰ ਨਹੀਂ ਵਧੀਆ ਲੱਗਣਾ ਕਿ ਇੰਦਾਂ ਨਹੀਂ ਹਸ ਪਰ ਮੈਨੂੰ ਮੈਨੂੰ ਇਦਾਂ ਛੋਟੀਆਂ ਛੋਟੀਆਂ ਵੱਡਾ ਪਨ ਹਾਂਜੀ ਹਾਂਜੀ ਛੋਟੀਆਂ ਛੋਟੀਆਂ ਚੀਜ਼ਾਂ ਮੈਨੂੰ ਵਧੀਆ ਲੱਗਦੀਆਂ ਪਰ ਉਹ ਸ਼ੋ ਨੰਬਰ 1 ਤੇ ਹੁੰਦੇ ਵੀ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਜਿੱਦਣ ਮੇਰੇ ਸ਼ੋ 'ਚ ਜਦੋਂ ਬਾਲੀਵੁੱਡ ਸਟਾਰ ਸਲਮਾਨ ਖਾਨ ਸ਼ਾਹਰੁਖ ਖਾਨ ਤਾਬ ਉਹਨੂੰ ਮੀਰ ਖਾਨ ਆ ਗਏ ਆਪਾਂ ਸ਼ੋ ਛੱਡ ਦਾਂਗੇ ਉਹਨਾਂ ਨੂੰ ਲੱਗਦਾ ਇਹ ਮਜ਼ਾਕ ਕਰਦਾ ਮੈਨੂੰ ਵਧੀਆ ਪੈਸੇ ਦਿੰਦੇ ਸੀ ਉਹ ਪਰ ਜਦੋਂ ਆਏ ਮੈਂ ਕਹਿੰਦਾ ਜੀ ਬਸ ਹੁੰਦੀ ਕਰਨਾ ਸੀ ਉਹ ਕਹਿੰਦੇ ਇਦਾਂ ਸੇ ਸਾਈਂ ਸੋਚਿਆ ਨਹੀਂ ਸੀ ਪਰਿਆ ਮੇਲਾ ਛੱਡਣ ਵਾਲੀ ਗੱਲ ਕੀਤੀ ਹਾਂਜੀ ਕਿਉਂਕਿ ਮੈਨੂੰ ਐ ਲੱਗਦਾ ਸੀ ਕਿ ਜੇ ਜਦੋਂ ਤੁਸੀਂ ਟ੍ਰੈਸ਼ਨ ਦਾ ਪੈਕ ਕਰਦੇ ਰਹੇ ਹੋ ਇਹ ਉਹ ਚੀਜ਼ਾਂ ਵੀ ਕੰਮ ਆ ਰਹੀਆਂ ਨੇ ਆਰਟਿਸਟਾਂ ਨੂੰ ਦੇਖਦੇ ਸੀ ਆਰਟਿਸਟ ਕਿਵੇਂ ਕੈਰੀ ਕਰ ਰਹੇ ਨੇ ਪਰ ਜਿੰਨਾ ਤੁਹਾਨੂੰ ਇੱਥੇ ਮਿਲੇ ਆ ਸੀ ਜਾਂ ਜੋ ਤੁਹਾਡੇ ਬਾਰੇ ਸੁਣੀਦਾ ਬਹੁਤ ਤੁਸੀਂ ਹੰਬਲ ਹੋ ਕੇ ਮਿਲ ਰਹੇ ਹੋ ਨਹੀਂ ਤਾਂ ਜਿਵੇਂ ਤੁਸੀਂ ਇੱਥੇ ਆਪ ਵਿੱਚ ਵਿਚਰ ਰਹੇ ਸੀਗੇ ਨਹੀਂ ਤਾਂ ਆਰਟਿਸਟ ਤਾਂ ਫਿਰ ਗੱਡੀ 'ਚ ਬੈਠਾ ਹੁੰਦਾ ਮੌਕੇ ਤੇ ਆ ਕੇ ਫਿਰ ਗਾਇਬ ਹੋ ਜਾਂਦਾ ਹੈਗਾ ਵੈਸੇ ਨਾ ਇਹ ਚੀਜ਼ਾਂ ਪਤਾ ਨਹੀਂ ਪਰ ਮੈਨੂੰ ਉਹ ਸ਼ੋਅ ਨੇ ਸਿਖਾਇਆ ਸੀ ਕਿ ਜੋ ਇਹ ਆਰਟਿਸਟ ਕਰ ਰਹੇ ਨੇ ਮੈਂ ਇਹ ਨਹੀਂ ਕਰਨਾ ਇਹ ਮੈਨੂੰ ਪਤਾ ਸੀ ਕਿਉਂਕਿ ਜਿਹੜਾ ਬੰਦਾ ਤੁਹਾਡੇ ਘਰੇ ਜਾਂ ਤੁਹਾਡੇ ਕੋਲੇ ਦੋ ਕਦਮ ਚੱਲ ਕੇ ਆਉਂਦਾ ਨਾ ਉਹ ਬਹੁਤ ਸਾਰਾ ਪਿਆਰ ਤੇ ਇੱਕ ਮਤਲਬ ਉਮੀਦ ਲੈ ਕੇ ਆਉਂਦਾ ਸੋ ਜਦੋਂ ਅੱਗੋਂ ਕਲਾਕਾਰ ਆਪਦੇ ਆਪ ਨੂੰ ਇਹ ਦਿਖਾਉਣ ਲੱਗ ਜਾਂਦਾ ਕਿ ਮੈਂ ਕਲਾਕਾਰ ਆ ਤਾਂ ਉਹਦੀਆਂ ਉਮੀਦਾਂ ਤੇ ਤੁਸੀਂ ਚਲੋ ਪਾਣੀ ਪਾਉਣਾ ਹੀ ਪਾਉਣਾ ਪਰ ਤੁਸੀਂ ਪਰਮਾਤਮਾ ਦੀਆਂ ਉਮੀਦਾਂ ਤੇ ਵੀ ਪਾਣੀ ਪਾ ਦਿੰਦੇ ਹੋ ਕਿ ਉਹਨੇ ਤੁਹਾਨੂੰ ਇਸ ਲਈਕ ਬਣਾਇਆ ਸੋ ਮੈਂ ਮੈਂ ਭਾਜੀ 4:30 500 ਇੰਟਰਵਿਊ ਕੀਤਾ ਪਹਿਲਾਂ ਮੈਂ ਬਹੁਤਾਂ ਲੋਕਾਂ ਨੂੰ ਦੇਖਿਆ ਕਿ ਜਿਹੜੇ ਜਿਨ੍ਹਾਂ ਨੂੰ ਮਿਲ ਕੇ ਮੈਨੂੰ ਇਹ ਮਹਿਸੂਸ ਹੋਇਆ ਹੋਵੇ ਕਿ ਇਹ ਸਾਡੇ ਵਰਗਾ ਹੂੰ ਕੋਈ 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 ਦੱਸਣਾ ਚਾਹੋਗੇ ਕਿ ਕਿਨੂੰ ਮਿਲ ਕੇ ਇਦਾਂ ਲੱਗਿਆ ਜਿੱਦਾਂ ਮੈਨੂੰ ਪੰਜਾਬ ਚੋਂ ਜਿੱਦਾਂ ਮੈਂ ਅਮਰਿੰਦਰ ਭਾਈ ਦਾ ਇੰਟਰਵਿਊ ਨਹੀਂ ਕੀਤਾ ਸੀ ਮੈਨੂੰ ਕਿਹਦਾ ਪਤਾ ਨਹੀਂ ਔਨ 에ਅਰ ਵੀ ਨਹੀਂ ਹੋਇਆ ਉਹ ਮੈਨੂੰ ਉਹਨਾਂ ਤੋਂ ਵਧੀਆ ਗੁੱਡ ਫੀਲਿੰਗ ਆਈ ਸੀ ਕਿ ਯਾਰ ਆਪਣੇ ਵਰਗਾ ਬੰਦਾ ਵਧੀਆ ਬਹੁਤ ਵਧੀਆ ਹਾਂਜੀ ਬਹੁਤ ਹੰਬਲ ਸੀਗੇ ਉਹਨਾਂ ਦਾ ਸੁਭਾਅ ਮੈਨੂੰ ਬਹੁਤ ਵਧੀਆ ਲੱਗਿਆ ਸੀ ਤੇ ਬਾਕੀ ਸਾਰੇ ਠੀਕ ਸੀ ਆਪਦੀ ਆਪਦੀ ਜਗ੍ਹਾ ਤੇ ਪਰ ਮੈਨੂੰ ਸਭ ਤੋਂ ਜ਼ਿਆਦਾ ਵਧੀਆ ਲੱਗੇ ਸੀ ਸਲਮਾਨ ਖਾਨ ਸ਼ਾਹਰੂਖ ਖਾਨ ਉਹਨਾਂ ਨਾਲ ਮਿਲ ਕੇ ਅੱਛਾ ਤੇ ਸਭ ਤੋਂ ਬੈਸਟ ਲੱਗੇ ਸੀ ਰਣਵੀਰ ਕਪੂਰ ਨਾਲ ਮਿਲ ਕੇ ਕਿਉਂ ਮੈਨੂੰ ਚੱਲਦੀ ਇੰਟਰਵਿਊ ਦੇ ਵਿੱਚ ਮੈਨੂੰ ਮੈਨੂੰ ਮੇਰਾ ਬੈਸਟ ਐਕਸਪੀਰੀਅੰਸ ਉਹਨਾਂ ਦੇ ਨਾਲ ਤੇ ਉਹ ਮੇਰੇ ਬਹੁਤ ਵਧੀਆ ਫਰੈਂਡ ਨੇ ਮਤਲਬ ਐ ਨਹੀਂ ਕਿ ਉਹ ਮੇਰੇ ਨਾਲ ਗੱਲ ਨਹੀਂ ਕਰਦੇ ਸੋ ਉਹ ਸਿਰਫ ਮੈਂ ਉਹਨਾਂ ਦਾ ਪੰਜ ਛੇ ਵਾਰੀ ਇੰਟਰਵਿਊ ਕੀਤਾ ਸੀ ਐਂਡ ਉਹ ਚੱਲਦੀ ਇੰਟਰਵਿਊ 'ਚ ਮੈਨੂੰ ਕਹਿੰਦੇ ਸੀ ਪਾਜੀ ਆਪ ਮੇਰੇ 'ਤੇ ਇਹ ਪੁੱਛੋ ਪਾਜੀ ਬੜਾ ਮਜ਼ਾ ਆਏਗਾ ਪੰਜਾਬ 'ਮੈਂ ਪਾਜੀ ਮੈਂ ਉਹ ਮੇਰੇ ਨਾਲ ਬਹੁਤ ਗੱਲਾਂ ਸ਼ੇਅਰ ਐਂਡ ਇਹ ਨਹੀਂ ਸੀ ਕਿ ਮੈਂ ਕੱਲਾ ਹੀ ਕਰਦਾ ਸੀ ਬਹੁਤ ਸਾਰੇ ਲੋਕ ਹੋਰ ਬੰਬੇ ਦੇ ਵੀ ਹੁੰਦੇ ਸੀ ਪਰ ਉਹ ਬਹੁਤ ਘੈਂਟ ਬੰਦਾ ਸੀ ਇਹ ਇਹ ਚੀਜ਼ਾਂ ਵੀ ਸਿਖਾਉਂਦੀਆਂ ਨੇ ਹਾਂਜੀ ਤੁਹਾਨੂੰ ఎవਰੀ ਡੇ ਤੁਹਾਨੂੰ ਸਿੱਖਣਾ ਤੇ ਪੈਂਦਾ ਹੀ ਹੈ ਕਿ ਤੁਸੀਂ ਕਿੱਦਾਂ ਕਿੱਧਰ ਨੂੰ ਜਾਣਾ ਚਾਹੁੰਦੇ ਆ ਕਿ ਤੁਸੀਂ ਕਿਹੜੇ ਪਾਸੇ ਜਾਣਾ ਜੇ ਤੁਸੀਂ ਕਹੋ ਕਿ ਮੈਂ ਇੱਧਰ ਨੂੰ ਜਾਣਾ ਤੁਹਾਨੂੰ ਉੱਧਰ ਦੇ ਵੀ ਚਾਰ ਬੰਦੇ ਮਿਲ ਜਾਣਗੇ ਜੇ ਇੱਧਰ ਨੂੰ ਜਾਣਾ ਤੇ ਇੱਧਰ ਦੇ ਚਾਰ ਬੰਦੇ ਉਧਰ ਦਾ ਹੀ ਔਰਾ ਹੋਣ ਲੱਗੇ ਹਾਂਜੀ ਤੁਸੀਂ ਚੁਆਇਸ ਤਾਂ ਤੁਹਾਡੀ ਹੀ ਹੈ ਸੋ ਮੈਂ ਜਦੋਂ ਉਹਨਾਂ ਨੂੰ ਮਿਲਦਾ ਸੀ ਮੈਂ ਕਹਾਂ ਯਾਰ ਮੈਂ ਐਦਾਂ ਦਾ ਹੀ ਬਣਨਾ ਚਾਹੁੰਦਾ ਮੈਂ ਕਿਉਂਕਿ ਆਪਣੇ ਇੱਥੇ ਇਦਾਂ ਹੈ ਨਾ ਕਿ ਜੇ ਕੋਈ ਵੀ ਚੀਜ਼ ਛੋਟੀ ਜੀ ਵੀ ਵਰਕ ਕਰਦੀ ਆ ਤੇ ਬੰਦਾ ਐ ਹੋ ਜਾਂਦਾ ਹਮ ਹਣਾ ਕਿੱਲਾ ਜਾ ਆ ਜਾਂਦਾ ਧੌਣ ਚ ਤੇ ਜਦੋਂ ਮੈਂ ਉੱਥੇ ਮਿਲਿਆ ਮੈਂ ਕਿਹਾ ਯਾਰ ਇਹਨਾਂ ਨੇ ਦੁਨੀਆ ਜਿੱਤੀ ਪਈ ਬੰਦਿਆਂ ਨੇ ਹਮ ਤੇ ਇਹ ਤਾਂ ਯਾਰ ਥੱਲੇ ਬੈਣ ਲਈ ਵੀ ਤਿਆਰ ਨੇ ਇੱਕ ਇਨਸੀਡੈਂਟ ਆ ਕਿਸੇ ਆਰਟਿਸਟ ਦਾ ਚਲੋ ਆਰਟਿਸਟ ਦਾ ਨਾਮ ਨਹੀਂ ਲੈਂਦਾ ਮੈਂ ਉੱਥੇ ਬਾਹਰ ਉੱਥੇ ਬਾਲੀਵੁੱਡ 'ਚ ਸੀਗੇ ਤੇ ਉੱਥੇ ਦੋ ਸੋਫੇ ਸੀਗੇ ਤੇ ਇੱਕ ਐਕਟ੍ਰੈਸ ਸੀਗੀ ਉਹਨਾਂ ਦੇ ਨਾਲ ਤੇ ਐਕਟ੍ਰੈਸ ਦਾ ਪਲਾਨ ਮੌਕੇ ਤੇ ਹੋਇਆ ਸੀ ਅੱਛਾ ਤਾਂ ਜਿਹੜੇ ਆਰਟਿਸਟਸ ਵੀ ਇੰਨੇ ਸੀਨੀਅਰ ਸੀਗੇ ਕਿ ਤੁਹਾਡੇ ਫਾਦਰ ਸਾਹਿਬ ਵੀ ਉਹ ਉਹ ਕਹਿੰਦੇ ਮੈਂ ਥੱਲੇ ਬੈਜੇ ਨਾ ਸੋ ਕੋ ਵਧੀਆ ਇੰਟਰਵਿਊ ਨਵੀ ਹੋ ਜਾਊਗੀ। ਅੱਛਾ। ਮੈਂ ਕਹਾਂ ਇਹ ਮੇਰੀ ਡਿਸਰਿਸਪੈਕਟ ਹੈ ਕਿ ਤੁਸੀਂ ਥੱਲੇ ਬੈਠੋਗੇ। ਮੈਨੂੰ ਨਹੀਂ ਵਧੀਆ ਲੱਗਣਾ ਕਿ ਇਦਾਂ ਨਹੀਂ ਹਸਦਾ। ਪਰ ਯਾਰ ਤੁਸੀਂ ਚਾਹੇ ਜਿੱਦਾਂ ਵੀ ਤੁਸੀਂ ਕਹਿਤਾ ਹੈਗਾ ਨਾ ਪਰ ਮੈਨੂੰ ਮੈਨੂੰ ਇਦਾਂ ਛੋਟੀਆਂ ਛੋਟੀਆਂ ਵੱਡਾ ਪਨ ਹੁੰਦਾ। ਹਾਂਜੀ ਹਾਂਜੀ ਛੋਟੀਆਂ ਛੋਟੀਆਂ ਚੀਜ਼ਾਂ ਮੈਨੂੰ ਵਧੀਆ ਲੱਗਦੀ।